ਸੰਗਤ ਜੀ, ਸਤਿ ਸ੍ਰੀ ਅਕਾਲ, ਗੁਰਫਤਿਹ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਫਤਿਹ। ਆਪ ਸਮੁੱਚੀ ਸੰਗਤ ਵੱਡਿਆਂ ਭਾਗਾਂ ਵਾਲੇ ਜੋ ਸਾਹਿਬਾਂ ਦੇ ਦਰਬਾਰ 'ਚ ਹਾਜ਼ਰੀਆਂ ਭਰ ਰਹੇ ਹੋ। ਸਾਧ ਸੰਗਤ ਜੀ, ਇੱਕ ਹੀ ਵਚਨ, ਕਿਉਂਕਿ ਸਟੇਜ ਵੱਲੋਂ ਹੁਕਮ ਹੋਇਆ ਟਾਈਮ ਨੂੰ ਮੁੱਖ ਰੱਖ ਕੇ ਮੈਂ ਬਚਨ ਉਹ ਕਰ ਰਿਹਾ ਜਿਹੜਾ ਸਾਰਿਆਂ ਵਾਸਤੇ ਹੋਇਆ। ਜਿਹੜਾ ਸਤਿਗੁਰਾਂ ਦਾ ਬਚਨ ਹੁੰਦਾ ਉਹ ਇੱਕ ਜੀ ਲਈ ਨਹੀਂ ਹੁੰਦਾ, ਸਾਰਿਆਂ ਵਾਸਤੇ ਹੁੰਦਾ। ਇਹ ਮੈਨੂੰ ਬਚਨ ਮੈਂ ਆਪਣੇ ਨਾਲ ਸੰਬੰਧਿਤ ਬਚਨ ਸੁਣਾਉਣ ਲੱਗਾ। ਸੰਤ ਗੋਪਾਲ ਸਿੰਘ ਜੀ ਸਰਾਂ 'ਚ ਸੀਗੇ ਤੇ ਮੈਂ ਉਹਨਾਂ ਕੋਲ ਬੈਠਾ, ਮੈਂ ਮਹਾਰਾਜ ਕੋਈ ਬਚਨ ਸੁਣਾਓ। ਆਂਦੇ ਚੱਲ ਨਿੱਕਿਆ ਤੈਨੂੰ ਤੇਰਾ ਹੀ ਬਚਨ ਸੁਣਾ ਦਿੰਦੇ ਆ। ਉਹ ਮੇਰੀ ਮਾਂ ਨੇ ਮੈਨੂੰ ਪਹਿਲਾਂ ਵੀ ਸੁਣਾਇਆ ਸੀ, ਪਰ ਸੰਤਾਂ ਨੂੰ ਦੁਬਾਰਾ ਰਿਪੀਟ ਕਰਤਾ। ਸੰਤਾਂ ਦੇ ਵੀ ਜਦੋਂ ਤੈਨੂੰ ਇਹ ਸਟੇਜ ਤੇ ਇੱਥੇ ਖੜਾ ਸੀ ਨਾ, ਮਹਾਰਾਜ ਜੀ ਕਥਾ ਕਰਦੇ ਸੀ, ਕਹਿੰਦੇ ਜਦੋਂ ਤੈਨੂੰ ਮੱਥਾ ਟਿਕਾਉਣ ਲਈ ਇੱਥੇ ਲਿਆਏ ਨਾ ਮੇਰੇ ਪਿਤਾ ਜੀ, ਮੇਰੇ ਪਿਤਾ ਜੀ ਦਾ ਸੇਵਾ ਦਾ ਪਹਿਰਾ ਸੀ ਵੱਡੇ ਗੁਰਦੁਆਰਾ ਸਾਹਿਬ, ਬੜਾ ਪੁਰਾਣਾ ਬਚਨ ਹੈ ਇਹ, ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਉਨਾਹਠ ਤੱਕ। ਤੇ ਮੇਰੇ ਤਾਇਆ ਜੀ ਇੱਥੇ ਕਥਾ ਕਰਦੇ ਸੀ, ਉਹਨਾਂ ਦਾ ਨਾਂ ਸੀ ਸੰਤ ਸਿੰਘ ਜੀ, ਮੇਰੇ ਤਾਇਆ ਜੀ ਦਾ। ਤੇ ਮੇਰੇ ਤਾਇਆ ਜੀ ਨੂੰ ਮੱਥਾ ਟਿਕਾਇਆ ਨਾ, ਮੇਰੇ ਤਾਇਆ ਜੀ ਉੱਠ ਕੇ ਨਾ ਵਿੱਚੋਂ ਸੰਗਤ ਚੋਂ ਆਂਦੇ, ਗਰੀਬ ਨਵਾਜ ਮਹਾਰਾਜ ਜੀ ਇਹ ਜਾਗਰ ਸੋਂ ਦਾ ਨਿੱਕਾ ਵਾ। ਮੇਰੇ ਪਿਤਾ ਨੂੰ ਸੰਗਤ 'ਚ ਰੱਬ ਜੀ ਰੱਬ ਜੀ ਕਰਕੇ ਆਂਦੇ, ਤੁਸੀਂ ਸਭ ਜਾਣਦੇ ਹੋ, ਇਹ ਜੀ ਜਾਗਰ ਸੋਂ ਦਾ ਪੁੱਤਰ ਆ ਤੇ ਬਖਸ਼ਿਸ਼ ਕਰੋ ਜੀ, ਮਿਹਰ ਕਰੋ। ਗਰੀਬ ਨਵਾਜ ਦੇ ਚਰਨਾਂ 'ਚ ਮੇਰਾ ਤਾਇਆ ਉੱਠ ਕੇ ਇਹ ਬਚਨ ਕਰਨ ਲੱਗ ਪਿਆ। ਐਸੇ ਜਗ੍ਹਾ ਦੀ ਗੱਲ ਹੈ। ਤੇ ਅੱਗੋਂ ਵੇਖੋ ਕੀ ਅੱਗੋਂ ਹੁਕਮ ਕੀ ਆਇਆ। ਪਾਤਸ਼ਾਹ ਜੀ ਅੱਗੋਂ ਹੁਕਮ ਕਰ ਕਹਿੰਦੇ, ਉਹ ਸੰਤ ਸਿਆਂ ਤੇਰੀ ਸਿਫਾਰਸ਼ ਦੀ ਨਹੀਂ ਲੋੜ, ਵੇਖੋ ਤੇਰੀ ਸਿਫਾਰਸ਼ ਦੀ ਨਹੀਂ ਲੋੜ, ਪਹਿਲੋਂ ਬਖਸ਼ਿਸ਼ ਕਰਦੇ ਆ ਫਿਰ ਲੈ ਕੇ ਆਉਣੇ ਆ। ਕਿ ਇੱਕ ਜੀ ਵਾਸਤੇ ਨਹੀਂ ਇਹ ਬਚਨ। ਆ ਜਿਹੜੀ ਦਹਿਲੀਜ਼ ਆ ਉਹ ਟੱਪ ਸਕਦਾ ਜਿਹਦੇ ਤੇ ਬਖਸ਼ਿਸ਼ ਹੋਈ ਆ। ਨੌਸ਼ਹਿਰਾ ਸਾਹਿਬ ਦੀ ਧਰਤੀ ਤੇ ਉਹ ਆ ਸਕਦਾ ਜਿਹਦੇ ਤੇ ਬਖਸ਼ਿਸ਼ ਹੋਈ ਆ। ਤੇ ਜਿੱਥੇ ਕਿਲੇ ਵਾਲੇ ਦੀ ਬਖਸ਼ਿਸ਼ ਹੋ ਜੇ ਉਹਨੂੰ ਦੁਨੀਆ ਦਾ ਚਾਹੀਦਾ ਕੀ ਆ ਜੀ? ਇਹੋ ਹੀ ਬਚਨ ਆ, ਇੰਨਾ ਭਰੋਸਾ। ਮੈਂ ਉਹਨੇ ਬਾਜਵਾ ਸਾਹਿਬ ਨੇ ਇੱਕ ਬਚਨ ਕੀਤਾ, ਮੈਂ ਕਿਹਾ ਇੱਕ ਵਾਰੀ ਸਾਹਿਬਾਂ ਬਚਨ ਕੀਤਾ, ਹੁਣ ਇਹ ਵਿੱਚੋਂ ਅੱਜ ਕੁਝ ਜੀਆਂ ਦੇ ਰੰਗ ਆ ਆਪੋ ਆਪਣੇ, ਕੋਈ ਕਿਸੇ ਰੰਗ 'ਚ ਕੋਈ ਕਿਸੇ 'ਚ। ਪਾਤਸ਼ਾਹ ਦਾ ਹੁਕਮ ਆਇਆ, ਦੋ ਬੋਲੇ ਆਏ, ਉਹ ਆਂਦੇ ਉਹ ਆ ਰਿਹਾ ਵਾ ਜਿਹਨੇ ਬੁੱਢਿਆਂ ਤੋਂ ਜਵਾਨ ਕਰਨਾ। ਤੇ ਮਗਰੇ ਬਚਨ ਕੀ ਆਇਆ, ਉਹ ਗਿਆ ਕਿੱਥੇ ਆ? ਹੁਣ ਇਹ ਮਹਿਸੂਸ ਕਰਨਾ ਆਪਾਂ, ਇਹ ਆਪਾਂ ਮਹਿਸੂਸ ਅੰਦਰਲੀ ਫੀਲਿੰਗ ਦੀ ਖੇਡ ਆ ਸਾਰੀ। ਉਹ ਗਿਆ ਕਿੱਥੇ ਆ? ਆ ਐਡੇ ਐਡੇ ਮੇਲੇ, ਐਡਾ ਐਡਾ ਸੰਗਤ ਨੂੰ ਉਧਾਰ ਸਾਧ ਸੰਗਤ ਜੀ ਮਿਲ ਸਕਦਾ? ਇਹ ਪਾਤਸ਼ਾਹ ਦੀ ਖੇਡਾਂ ਵਰਤਣ ਡੀਆਂ ਨਾ, ਐਸ ਸੰਗਤ ਦੇ ਉੱਤੇ ਮੇਰੇ ਪਾਤਸ਼ਾਹ ਦੀਆਂ ਖੇਡਾਂ ਵਰਤਣ ਡੀਆਂ ਤੇ ਵਰਤਦੀਆਂ ਰਹਿਣੀਆਂ ਜਦ ਤੱਕ ਦੁਨੀਆ ਰਹਿਣੀ ਹੈ ਨਾ। ਦੁਨੀਆ ਭਾਵੇਂ ਉਸਾ ਕੁਝ ਵੀ ਹੈ, ਧਰਤੀਆਂ ਰਹਿਣ ਨਾ ਰਹਿਣ, ਇਹ ਬਾਅਦ ਦੀਆਂ ਗੱਲਾਂ। ਜਿਹੜਾ ਉਹਦਾ ਬਚਨ ਆ, ਜਿਹੜਾ ਅਕਾਲ ਪੁਰਖ ਦੇ ਬਚਨ ਆ ਸਾਧ ਸੰਗਤ ਜੀ, ਉਹਦੇ ਸਦਾ ਹੀ ਵਰਤਣੇ ਆ, ਅੱਜ ਵੀ ਵਰਤਣ ਡਏ ਆ। ਇੱਕ ਵਾਰੀ ਮੈਂ ਪਿੱਛੇ ਵੀ ਸਟੇਜ ਤੇ ਕਿਹਾ, ਉਹ ਇਹਦਾ ਆਖਿਆ ਕਰੋ ਡੀਕਣ ਕਾਹਨੂੰ ਡੇ, ਡੀਕੀ ਦਾ ਉਹਨੂੰ ਜਿਹੜਾ ਚਲੇ ਗਿਆ ਵਾ। ਇਹ ਇਹ ਖੇਡਾਂ ਜਿਹੜੀਆਂ ਵਾ ਇਹ ਤੇ ਚੋਜ ਆ ਦੇ ਚੋਜ ਹੋਣ ਡਏ ਆ। ਹਾਂਜੀ, ਇਹ ਸਾਧ ਸੰਗਤ ਜੀ ਬਚਨ ਇੰਨਾ ਹੀ ਸੰਤਾਂ ਤੋਂ ਮੈਂ ਇੱਕ ਮਿੰਟ ਲਈ ਇਹਨਾਂ ਦਾ ਹੁਕਮ ਮੰਨਿਆ ਕਿ ਇਹ ਆ ਸਾਰੀ ਖੇਡ ਭਰੋਸੇ ਦੀ, ਪ੍ਰੀਤ ਦੀ, ਇਹ ਭਰੋਸੇ ਦੀਆਂ ਖੇਡਾਂ ਵਾ। ਉਹ ਮਸਤਾਨਾ ਜੀ ਦਾ ਗੱਲ ਦਾ ਨਿਚੋੜ ਇੱਕੋ ਹੀ ਆ ਵੀ ਕਿਲੇ ਵਾਲੇ ਨੇ ਕਿਹੋ ਜਿਹੇ ਰੰਗ ਚੋਂ ਮੈਨੂੰ ਕੱਢ ਕੇ ਫਿਰ ਇੱਥੇ ਖਿਲਾਰਿਆ। ਨਹੀਂ ਤਾਂ ਤੁਸੀਂ ਜਾਣਦੇ ਕਿੱਦਾਂ ਦੇ ਰੰਗ ਚੱਲੇ ਆ। ਜਿਹੜਾ ਇਹਦਾ ਹੋ ਗਿਆ ਹੋ ਨਹੀਂ ਸਕਦਾ ਜੀ ਵੀ ਨਹੀਂ ਜੇ ਹੋ ਸਕਦਾ। ਜੇ ਉਹ ਆਖੇ ਨਾ ਮੈਂ ਹੋ ਗਿਆ, ਨਾ ਨਾ ਜੀ ਨਹੀਂ ਹੋ ਸਕਦਾ। ਉਹ ਬਖਸ਼ਿਸ਼ ਕਰਕੇ, ਆਪ ਬਖਸ਼ਿਸ਼ ਕਰਕੇ ਤੇ ਫੇਰ ਆ ਨੌਸ਼ਹਿਰਾ ਸਾਹਿਬ ਦੀ ਧਰਤੀ ਤੇ ਬੰਦਾ ਆ, ਉਹ ਨਹੀਂ ਆ ਸਕਦਾ, ਕਿਉਂਕਿ ਸਾਡੀ ਤਾਂ ਖੇਡ ਹੀ ਜੀਆਂ ਦੀ ਹੋਰ ਤਰ੍ਹਾਂ ਦੀ ਹੈ ਨਾ। ਉਹਦੀ ਬਖਸ਼ਿਸ਼, ਉਹਦੀ ਰਹਿਮਤ। ਮੈਂ ਅੱਗੇ ਵੀ ਉੱਥੇ ਸਰੀਰ ਨੂੰ ਆਖਣਾ ਲੰਗਰ 'ਚ, ਉਹ ਮੈਂ ਕਿਹਾ ਇੱਥੇ ਬੈਠਾ ਮੇਰਾ ਸਰੀਰ ਚਲੇ ਗਿਆ, ਮੈਨੂੰ ਮਿਲਿਆ ਸੀ ਉੱਥੇ। ਉਹ ਮੈਂ ਕਿਹਾ ਕੌਨਫੀਡੈਂਸ ਨਾਲ, ਆਤਮ ਵਿਸ਼ਵਾਸ ਨਾ ਕਰਿਆ ਕਰੋ, ਅਸੀਂ ਕਿਲੇ ਵਾਲੇ ਦੇ ਹਾਂ।